ਤਾਂ ਸਾਡੇ ਸਤਿਕਾਰਯੋਗ ਵੀਰ ਤਰਲੋਚਨ ਸਿੰਘ ਜੀ ਵਜ਼ੀਰ, ਜੋ ਤਕਰੀਬਨ ਅੱਜ ਤੋਂ ਚਾਰ ਸਾਲ ਪਹਿਲਾਂ ਜਿਨ੍ਹਾਂ ਦੀ ਹੱਤਿਆ ਹੋਈ ਸੀ, ਉਹਨਾਂ ਦੀ ਅਜੇ ਤੱਕ ਸਹੀ ਜਿਹੜੀ ਗੁੱਥੀ ਉਲਝੀ ਉਲਝੀ ਹੋਈ ਹੈ, ਜਿਹਦੇ ਬਾਰੇ ਪੂਰੀ ਅਜੇ ਸਾਨੂੰ ਪਰਿਵਾਰ ਨੂੰ ਜਾਂ ਬਾਕੀ ਉਹਨਾਂ ਦੇ ਸੰਗੀ ਸਾਥੀ ਮਿੱਤਰਾਂ ਨੂੰ ਅਜੇ ਯਕੀਨ ਨਹੀਂ ਹੋ ਰਿਹਾ ਕਿ ਅਸਲੀ ਕਾਤਲ ਕੌਣ ਹਨ, ਉਹ ਪਿੱਛੇ ਕੌਣ ਹਨ, ਕਿਹਨਾਂ ਦਾ ਹੱਥ ਹੈ।
ਲੇਕਿਨ ਜੋ ਡੈਮੋਕ੍ਰੈਟਿਕਲੀ ਸਾਡਾ ਰਾਈਟ ਬਣਦਾ, ਉਹ ਰਾਈਟ ਲੈਣ ਲਈ ਅਗਰ ਚਾਰ ਬੰਦਾ ਰਾਈਟ ਤੁਸੀਂ ਦੇ ਰਹੇ ਹੋ ਤਾਂ ਪੰਜਵੇਂ ਨੂੰ ਤੁਸੀਂ ਕਿਉਂ ਇਗਨੋਰ ਕਰਦੇ ਹੋ? ਉਹ ਉਸ ਕਿਸਮ ਦੀ ਸਾਡਾ ਡਿਸਕ੍ਰਿਮੀਨੇਸ਼ਨ ਸੀ। ਹਰ ਪਲੇਟਫਾਰਮ ਤੋਂ ਅਸੀਂ ਜੰਮੂ ਤੱਕ ਬੋਲਿਆ, ਦਿੱਲੀ ਤੱਕ ਅਸੀਂ ਪ੍ਰਧਾਨ ਮੰਤਰੀ ਤੱਕ ਪ- ਪਹੁੰਚਾਈਆਂ, ਹੋਮ ਮਿਨਿਸਟਰ ਤੱਕ ਪਹੁੰਚਾਇਆ, ਇਕਬਾਲ ਸਿੰਘ ਜੀ ਲਾਲਪੁਰਾ ਸਾਹਿਬ ਤੱਕ ਅਸੀਂ ਗੱਲਾਂ ਪਹੁੰਚਾਈਆਂ, ਲੇਕਿਨ ਕਿਧਰੇ ਵੀ ਸਾਡੀਆਂ ਗੱਲਾਂ ਦਾ ਕਿਧਰੇ ਵੀ ਰਿਡਰੈਸਲ ਨਹੀਂ ਹੋਇਆ।
ਕਿ ਅੱਜ ਜੋ ਸਿਚੁਏਸ਼ਨ ਹੈ ਸਿੱਖ ਕੌਮ ਦੀ, ਅੱਜ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਹੈ ਔਰ ਇਸ ਸਮੇਂ ਮੈਂ ਸਮਝਦਾ ਕਿ ਸਾਰਿਆਂ ਨੂੰ ਇਕਜੁੱਟ ਹੋ ਕੇ ਸ੍ਰੀ akal takth sahib ਦੇ ਛਤਰ ਛਾਇਆ ਹੇਠ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਆਪਣੀ ਜੋ ਸਾਡੇ ਹੱਕ ਨੇ ਉਹਨਾਂ ਪ੍ਰਤੀ ਸੁ- ਸੁਚੇਤ ਹੋ ਕੇ ਇੱਕ ਹੋ ਕੇ ਸਾਨੂੰ ਖੜੇ ਹੋਣਾ ਚਾਹੀਦਾ ਹੈ, ਤਾਂ ਹੀ ਅਸੀਂ ਬਚ ਸਕਦੇ ਹਾਂ।
ਔਰ ਅੱਜ ਅਸੀਂ ਲਿਖਤੀ ਤੌਰ ਤੇ ਸਾਰੇ ਜਥੇਬੰਦੀਆਂ ਔਰ ਜੰਮੂ ਕਸ਼ਮੀਰ ਦੀ ਸੰਗਤ ਇੱਕ ਆਵਾਜ਼ ਬਣ ਕੇ ਅੱਜ ਇੱਥੇ ਪੁੱਜੇ ਔਰ ਜ- ਅਕਾਲ ਤਖਤ ਜਥੇਦਾਰ ਸਾਹਿਬ ਨਾਲ ਅਸੀਂ ਗੱਲ ਕੀਤੀ ਕਿ ਇਹ ਇਨਸਾਫ ਸਾਨੂੰ ਸੀਬੀਆਈ ਇਨਕੁਆਇਰੀ ਵੱਲੋਂ ਹੀ ਮਿਲ ਸਕਦਾ ਹੈ।
ਮਿਸਲ ਔਕੜ ਆਉਂਦੀ ਹੈ, ਦੁੱਖ ਦਰਦ ਆਉਂਦਾ, ਹਮੇਸ਼ਾ ਇੱਕ ਤੇ ਪੰਜਾਬ ਵੱਲ ਝਾਤੀ ਮਾਰਦੇ ਹਾਂ, ਦੂਜਾ ਫਿਰ ਸੋ- ਸਾਡੀ ਜੋ ਸਰਵਉੱਚ ਅਦਾ- ਅਦਾਲਤ ਹੈ, ਦੁਨਿਆਵੀ ਅਦਾਲਤਾਂ ਤੇ ਸਾਨੂੰ ਇਨਸਾਫ ਦਿੰਦੀਆਂ ਦਿੰਦੀਆਂ ਨੇ, ਲੇਕਿਨ ਜੋ ਸਾਡੀ ਸਿੱਖਾਂ ਦੀ ਸਰਵੋੱਚ ਸੰਸਥਾ, ਸਰਵੋੱਚ ਅਦਾਲਤ ਸਾਡੀ ਸਿੱਖਾਂ ਦੀ, ਫਿਰ ਸਾਡਾ ਰੁਝਾਨ ਇਸ ਪਾਸੇ ਰੁਝਾਨ ਹੁੰਦਾ।
ਕਿਉਂਕਿ ਸਿੱਖ ਇੱਕ ਜੋ ਵੱਖਰੀ ਕੌਮ ਦਾ ਸੀ, ਵਾਰ-ਵਾਰ ਕਹਿੰਦੇ ਸਿੱਖ ਵੱਖਰੀ ਕੌਮ ਹੈ, ਸਾਡਾ ਗ੍ਰੰਥ ਅਲੱਗ ਹੈ, ਸਾਡਾ ਪੰਥ ਅਲੱਗ ਹੈ, ਨਿਸ਼ਾਨ ਅਲੱਗ ਹੈ, ਸਾਡਾ ਕੈਲੰਡਰ ਅਲੱਗ ਕਿਉਂ ਨਾ ਹੋਵੇ।
ਜੰਗਾਂ ਹੁੰਦੀਆਂ ਨੇ ਵੀਰ ਜੀ, ਜਦ ਜੰਗ ਹੁੰਦੀ ਹੈ, ਬੰਬ ਪੈਂਦੇ ਹਨ, ਉਹਦੇ ਸਪਲਿੰਟਰ ਲੱਗਦੇ ਹਨ, ਸ਼ੀਸ਼ੇ ਟੁੱਟਦੇ ਹਨ। ਕਿਸੇ ਨੇ ਕਿਸੇ ਵੀ ਡੈਲੀਬਰੇਟਲੀ ਕਿਸੇ ਨੇ ਗੁਰੂ ਘਰ ਦੇ ਵਿੱਚ ਹਮਲਾ ਨਹੀਂ ਕੀਤਾ। ਔਰ ਇਹ ਵੀ ਚੈਨਲ ਚਲਾਇਆ ਗਿਆ ਕਿ ਉੱਥੇ ਰਾਗੀ ਸਿੰਘਾਂ ਦੀ ਅੰਦਰ ਮੌਤ ਹੋ ਗਈ, ਅੰਦਰ ਬਿਲਕੁਲ ਕਿਸੇ ਵੀ ਗੁਰੂ ਘਰ ਦੇ ਵਿੱਚ ਅੰਦਰ ਕਿਸੇ ਦੀ ਮੌਤ ਨਹੀਂ ਹੋਈ।
ਅੱਜ ਵੀ ਸਾਡੇ ਬੱਚਿਆਂ ਦੇ ਜਿਹੜੇ ਐਗਜ਼ਾਮ ਹੁੰਦੇ ਨੇ, ਉਹਨਾਂ ਬੱਚਿਆਂ ਵਿੱਚ ਕਕਾਰ ਕਦੇ ਕਿਰਪਾਨ ਉਤਾਰੀ ਜਾ ਰਹੀ ਹੈ, ਕਦੇ ਕੜਾ ਉਤਾਰਿਆ ਜਾ ਰਿਹਾ ਹੈ। ਬਹੁਤ ਅਸੀਂ ਡਿਸਟ੍ਰਿਕਟ ਕਮੇਟੀ ਵੱਲੋਂ ਜਾਂ ਹੋਰ ਸਾਡੀ ਜਥੇਬੰਦੀਆਂ ਉਪਰਾਲੇ ਵੀ ਕਰਦੀਆਂ ਨੇ, ਕਈਆਂ ਤੇ ਅਸੀਂ ਐਫ ਆਈ ਆਰ ਲਾਗੂ ਵੀ ਲਾਜ ਲਾਜ ਵੀ ਕਰਵਾਈ ਹੈ, ਲੇਕਿਨ ਮਸਲਾ ਹੱਲ ਨਹੀਂ ਹੋ ਗਿਆ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਇਸ ਟਾਈਮ ਦੇ ਉੱਤੇ ਦਰਬਾਰ ਸਾਹਿਬ ਹਾਂ, akal takth sahib ਦੀ ਸਕੱਤਰੇਤ ਦੇ ਬਿਲਕੁਲ ਸਾਹਮਣੇ। akal takth sahib ਦੀ ਸਕੱਤਰੇਤ ਤੇ ਅੱਜ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਜੀ ਨੂੰ ਜੰਮੂ ਤੇ ਕਸ਼ਮੀਰ ਦੀ ਸੰਗਤ ਮਿਲਣ ਵਾਸਤੇ ਆਈ ਸੀ ਤੇ ਗੱਲਬਾਤ ਕਰਦੇ ਹਾਂ, ਮਸਲਾ ਕੀ ਸੀ ਕਸ਼ਮੀਰ ਦਾ ਜਾਂ ਜੰਮੂ ਦਾ ਮਸਲਾ ਕੀ ਸੀ ਜਿਹਦੇ ਵਾਸਤੇ ਆਈ ਹੈ ਸੰਗਤ ਮਿਲਣ ਵਾਸਤੇ। ਤੇ ਕੋਸ਼ਿਸ਼ ਕਰਾਂਗੇ ਜੋ ਪਿਛਲੇ ਦਿਨਾਂ ਦੌਰਾਨ ਸੋਸ਼ਲ ਮੀਡੀਆ ਤੇ ਇੱਕ ਵਰਤਾਂਤ ਰਚਿਆ ਗਿਆ ਸੀ ਉਹਦੇ ਬਾਰੇ ਥੋੜ੍ਹੀ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਉੱਥੇ ਕਿਹਾ ਗਿਆ ਸੀ ਕਿ ਜੰਮੂ ਕਸ਼ਮੀਰ ਦੇ ਵਿੱਚ, ਜੇ ਆਪਾਂ ਕਸ਼ਮੀਰ ਦੀ ਗੱਲ ਕਰਦੇ ਹਾਂ, ਪੁੰਛ ਇਲਾਕੇ ਦੇ ਵਿੱਚ ਇੱਕ ਗੁਰੂ ਘਰ ਤੇ ਹਮਲਾ ਕੀਤਾ ਗਿਆ, ਉਹਦੇ ਬਾਰੇ ਥੋੜ੍ਹੀ ਗੱਲਬਾਤ ਕਰਾਂਗੇ। ਪਹਿਲਾਂ ਅੱਜ ਦਾ ਜਿਹੜਾ ਕਿ ਮੇਨ ਮਕਸਦ ਸੀ, ਕਿਸ ਮਕਸਦ ਵਾਸਤੇ ਆਏ ਆ, ਪਹਿਲਾਂ ਤੇ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬਲਵਿੰਦਰ ਸਿੰਘ ਜੀ, ਚੜ੍ਹਦੀ ਕਲਾ 'ਚ?
ਬਿਲਕੁਲ ਚੜ੍ਹਦੀ ਕਲਾ ਜੀ, ਜੰਮੂ ਕਸ਼ਮੀਰ ਦਾ ਸਿੱਖ ਚੜ੍ਹਦੀ ਕਲਾ 'ਚ ਹੈ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਹੈ।
ਆਪਣੇ ਵਾਸਤੇ ਆਪਣੇ ਬਾਰੇ ਥੋੜ੍ਹਾ ਦੱਸ ਦਿਓ, ਤੁਸੀਂ ਇਹ ਕੀ ਸੇਵਾਵਾਂ ਦੇ ਰਹੇ ਹੋ?
ਅਸੀਂ ਵੀਰ ਜੀ, ਮੈਂ ਦਾਸ ਮੀਤ ਪ੍ਰਧਾਨ ਹਾਂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਮੇਰੇ ਨਾਲ ਸਾਡੇ ਹੋਰ ਮੇਰੇ ਸਕੱਤਰ ਸਾਹਿਬ ਆਏ ਨੇ, ਮੇਰੇ ਹੋਰ ਸਾਡੇ ਮੈਂਬਰ ਹਨ। ਉਹਦੇ ਇਲਾਵਾ ਜੰਮੂ ਕਸ਼ਮੀਰ ਦੀਆਂ ਅਲੱਗ-ਅਲੱਗ ਸੰਸਥਾਵਾਂ ਦੇ ਮੁਖੀ ਇੱਕ ਇੱਕ ਦੋ ਦੋ ਹਰ ਸੰਸਥਾ ਤੋਂ ਸਾਰੇ ਇੱਥੇ ਆਏ ਨੇ, ਜੋ ਅਸੀਂ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਅਸੀਂ ਮਿਲਣ ਲਈ ਆਏ ਸੀ। ਅਸੀਂ ਆਏ ਤੋਂ ਕੁਝ ਦੇਰ ਪਹਿਲਾਂ ਇਹਨਾਂ ਨੂੰ ਜੰਮੂ ਬੁਲਾਵਾ ਦਿੱਤਾ ਸੀ, ਸੱਦਾ ਪੱਤਰ ਦਿੱਤਾ ਸੀ ਤੇ ਉਹ ਉੱਥੇ ਵੀ ਆਏ ਸੀ ਤੇ ਲੇਕਿਨ ਅੱਜ ਉੱਥੇ ਰੁਝੇਵੇਂ ਬਹੁਤ ਹੋ ਗਏ ਸੀ। ਅਸਾਂ ਸੋਚਿਆ ਕੁਝ ਗੱਲਾਂ ਉੱਥੇ ਅਸੀਂ ਸਾਰੇ ਨਹੀਂ ਕਰ ਸਕੇ, ਕਿਉਂਕਿ ਜੰਮੂ ਕਸ਼ਮੀਰ ਦੇ ਹਰ ਸਿੱਖ ਨੂੰ ਸੀ ਭਈ ਜਥੇਦਾਰ ਸਾਹਿਬ ਸਾਡੇ ਕੋਲ ਆਵਣ, ਫਿਰ ਉਹ ਬੜਾ ਉੱਥੇ ਰੁਝੇਵੇਂ ਬਹੁਤ ਜ਼ਿਆਦਾ ਸੀ। ਅੱਜ ਅਸੀਂ ਆ ਕੇ ਡਿਟੇਲ ਨਾਲ ਬੈਠ ਕੇ ਕੋਈ ਅੱਧਾ ਘੰਟਾ ਉਹਨਾਂ ਦੇ ਆਪਣੇ ਜਿੱਥੇ ਕੋਈ ਸਿਆਸੀ ਮੁੱਦੇ ਸਨ, ਕੋਈ ਧਾਰਮਿਕ ਮੁੱਦੇ ਸਨ ਔਰ ਕੁਝ ਕਿੱਥੇ ਸਾਡੇ ਜੰਮੂ 'ਚ ਅੱਜ ਤੋਂ ਚਾਰ ਸਾਲ ਪਹਿਲਾਂ ਇੱਕ ਮਰਡਰ ਹੋਇਆ ਸੀ, ਸਾਡੇ ਇੱਕ ਉੱਘੇ ਰਹਿਨੁਮਾ ਜੰਮੂ ਕਸ਼ਮੀਰ ਦੇ ਤਰਲੋਚਨ ਸਿੰਘ ਜੀ ਵਜ਼ੀਰ, ਸਾਡੀ ਇਹ ਮੰਗ ਸੀ ਉਹਨਾਂ ਦੇ ਅੱਗੇ, ਇਹ ਵੀ ਦੱਸਣਗੇ ਕਿ ਸਾਡੀ ਉਹ ਮੰਗ ਹੈ ਕਿ ਸਾਡੀ ਉਹਦੀ ਸੀਬੀਆਈ ਇਨਕੁਆਇਰੀ ਕੀਤੀ ਜਾਏ। ਸੋ ਅਸਾਂ ਜਿੱਥੇ ਸਿਆਸੀ ਮੁੱਦਿਆਂ ਦੀ ਗੱਲ ਕੀਤੀ, ਕਿਉਂਕਿ ਰਿਆਸਤਾਂ ਸਾਡੇ ਸਰਕਾਰਾਂ ਜਿਹੜੀਆਂ ਵੀ ਰਹੀਆਂ ਉਹਨਾਂ ਨੇ ਸਾਡੇ ਨਾਲ ਸਿੱਖਾਂ ਨਾਲ ਡਿਸਕ੍ਰਿਮੀਨੇਸ਼ਨ ਹਮੇਸ਼ਾ ਕਰਦੇ ਆਏ ਔਰ ਉਮੀਦ ਕਰਦੇ ਸਾਂ ਵੀ ਕੋਈ ਮੌਜੂਦਾ ਜੋ ਆਈ ਹੈ ਸ਼ਾਇਦ ਸਾਨੂੰ ਕੋਈ, ਲੇਕਿਨ ਉਹ ਵੀ ਸਾਨੂੰ ਕੋਈ ਜੋ ਸਾਡਾ ਯੋਗ ਬਣਦਾ ਸੀ। ਅਸੀਂ ਭਿੱਖ ਨਹੀਂ ਮੰਗਦੇ, ਸਿੱਖ ਭਿੱਖ ਨਹੀਂ ਕਦੇ ਮੰਗਦੇ, ਦਾਤਿਆਂ ਦੀ ਕੌਮ ਹੈ, ਲੇਕਿਨ ਜੋ ਡੈਮੋਕ੍ਰੈਟਿਕਲੀ ਸਾਡਾ ਰਾਈਟ ਬਣਦਾ ਉਹ ਰਾਈਟ ਲੈਣ ਲਈ ਅਗਰ ਚਾਰ ਬੰਦਾ ਰਾਈਟ ਤੁਸੀਂ ਦੇ ਰਹੇ ਹੋ ਤਾਂ ਪੰਜਵੇਂ ਨੂੰ ਤੁਸੀਂ ਕਿਉਂ ਇਗਨੋਰ ਕਰਦੇ ਹੋ? ਉਹ ਉਸ ਕਿਸਮ ਦੀ ਸਾਡਾ ਡਿਸਕ੍ਰਿਮੀਨੇਸ਼ਨ ਸੀ। ਹਰ ਪਲੇਟਫਾਰਮ ਤੋਂ ਅਸੀਂ ਜੰਮੂ ਤੱਕ ਬੋਲਿਆ, ਦਿੱਲੀ ਤੱਕ ਅਸੀਂ ਪ੍ਰਧਾਨ ਮੰਤਰੀ ਤੱਕ ਪਹੁੰਚਾਈਆਂ, ਹੋਮ ਮਿਨਿਸਟਰ ਤੱਕ ਪਹੁੰਚਾਇਆ, ਇਕਬਾਲ ਸਿੰਘ ਜੀ ਲਾਲਪੁਰਾ ਸਾਹਿਬ ਤੱਕ ਅਸੀਂ ਗੱਲਾਂ ਪਹੁੰਚਾਈਆਂ, ਲੇਕਿਨ ਕਿਧਰੇ ਵੀ ਸਾਡੀਆਂ ਗੱਲਾਂ ਦਾ ਕਿਧਰੇ ਵੀ ਰਿਡਰੈਸਲ ਨਹੀਂ ਹੋਇਆ। ਸੋ ਜਿੱਲੇ ਕੌਮ ਦੇ ਵਿੱਚ ਕੋਈ ਪੰਥ ਦੇ ਵਿੱਚ ਕੋਈ ਕਿਸੇ ਨੂੰ ਮਸਲਾ ਔਕੜ ਆਉਂਦੀ ਹੈ, ਦੁੱਖ ਦਰਦ ਆਉਂਦਾ, ਹਮੇਸ਼ਾ ਇੱਕ ਤੇ ਪੰਜਾਬ ਵੱਲ ਝਾਤੀ ਮਾਰਦੇ ਹਾਂ, ਦੂਜਾ ਫਿਰ ਸਾਡੀ ਜੋ ਸਰਵਉੱਚ ਅਦਾਲਤ ਹੈ, ਦੁਨਿਆਵੀ ਅਦਾਲਤਾਂ ਤੇ ਸਾਨੂੰ ਇਨਸਾਫ ਦਿੰਦੀਆਂ ਦਿੰਦੀਆਂ ਨੇ, ਲੇਕਿਨ ਜੋ ਸਾਡੀ ਸਿੱਖਾਂ ਦੀ ਸਰਵੋੱਚ ਸੰਸਥਾ, ਸਰਵੋੱਚ ਅਦਾਲਤ ਸਾਡੀ ਸਿੱਖਾਂ ਦੀ, ਫਿਰ ਸਾਡਾ ਰੁਝਾਨ ਇਸ ਪਾਸੇ ਰੁਝਾਨ ਹੁੰਦਾ, ਆਓ ਜਥੇਦਾਰ ਸਾਹਿਬ ਕੋਲ ਚੱਲੀਏ ਕਿ ਸਾਨੂੰ ਜਿੱਥੇ ਸਾਡੀਆਂ ਧਾਰਮਿਕ ਜੋ ਮੰਗਾਂ ਸਟੇਟ ਦੀਆਂ, ਉਹਦੇ ਲਈ ਤੁਸੀਂ ਆਪਣੇ ਤਰਫੋਂ ਵੀ ਕੋਈ ਜ਼ਰੂਰ ਉਹਨੂੰ ਰਿਆਸਤੀ ਸਰਕਾਰ ਨੂੰ ਲਿਖੋ ਭਈ ਸਿੱਖਾਂ ਦੇ ਜੋ ਜਾਇਜ਼ ਮੰਗਾਂ ਹਨ। ਔਰ ਉਹਦੇ ਬਾਅਦ ਉਹਦੇ ਇਲਾਵਾ ਕੋਈ ਸਿਆਸੀ ਕੋਈ ਸਿਆਸੀਆਂ ਸਾਡੇ ਭੰਬਲ ਭੂਸੇ 'ਚ ਕੌਮ ਪਈ ਹੋਈ ਆ ਸਾਡਾ, ਉਹ ਵੀ ਇੱਥੇ ਇਹਨਾਂ ਦੇ ਨਤਮਸਤਕ ਹੋ ਕੇ ਅਸੀਂ ਇਹ ਕਹਿੰਦੇ ਸੀ ਭਈ ਸਾਨੂੰ ਉਹਨਾਂ ਵਿੱਚੋਂ ਵੀ ਉਹਨਾਂ ਵਿੱਚੋਂ ਵੰਡੀਆਂ ਪਈਆਂ ਨੇ ਕੌਮ ਵਿੱਚ, ਕਿਸੇ ਨਾ ਕਿਸੇ ਬਦੌਲਤ ਪਈਆਂ ਹਨ, ਜੋ ਕੁਝ ਡੇਟਾਂ ਸਾਡੇ ਕੋਲ ਗੁਰਪੁਰਬ ਦੀਆਂ ਕਿੰਨੀਆਂ ਨੇ, ਕੋਈ ਮੂਲ ਨਕਸ਼ੇ ਦੇ ਕੈਲੰਡਰ ਦੀਆਂ ਗੱਲਾਂ ਹਨ। ਅਸੀਂ ਕਹਿੰਦੇ ਵੀ ਜੋ ਵੀ ਕੌਮ ਦੇ ਵਿੱਚ ਕੋਈ ਭੰਬਲ ਭੂਸਾ ਐਸੀ ਦੁਵਿਧਾ ਹੈ, ਉਸ ਦੁਵਿਧਾ ਵਿੱਚੋਂ ਹੋਰ ਕੋਈ ਸੰਸਥਾ ਨਹੀਂ ਕੱਢ ਸਕਦੀ। ਅਗਰ ਉਸ ਦੁਵਿਧਾ ਵਿੱਚੋਂ ਕੱਢਣ ਲਈ ਕੋਈ ਕਾਬਲ ਹਨ ਤਾਂ ਸਿਰਫ akal takth sahib ਹੀ ਜੋ ਸਰਵਉੱਚ ਸੰਸਥਾ, ਜਿਹਨੂੰ ਨਾ ਕੇਵਲ ਜੰਮੂ ਕਸ਼ਮੀਰ ਦਾ ਸਿੱਖ, ਦੁਨੀਆ 'ਚ ਵਸਦੇ ਵਿਦੇਸ਼ਾਂ 'ਚ ਵਸਦੇ ਸਿੱਖ ਇੱਥੇ ਨਤਮਸਤਕ ਹੈ ਔਰ ਉਹਨਾਂ ਦੇ ਹੁਕਮ ਦੇ ਅੱਗੇ ਨਤਮਸਤਕ ਹੁੰਦਾ। ਉਸ ਉਮੀਦ ਨਾਲ ਅਸੀਂ ਇੱਥੇ ਆਏ ਸੀ ਔਰ ਉਹਨਾਂ ਨੇ ਬੜੇ ਪਿਆਰ ਨਾਲ ਸਾਨੂੰ ਸੁਣਿਆ। ਔਰ ਇੱਕ ਗੱਲ ਉਹਨਾਂ ਦੀ ਜੋ ਮੇਨ ਜੋ ਉਹਨਾਂ ਦਾ ਆਇਆ ਭਈ ਆਓ ਸਾਰੇ ਇੱਕ ਹੋ ਜਾਈਏ, ਇੱਕ ਹੋਈਏ। ਸਰਕਾਰਾਂ ਤੇ ਸਾਡੇ ਵਖਰੇਵੇਂ ਕਰਨਗੀਆਂ, ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਨਗੀਆਂ, ਸੋ ਅਸੀਂ ਕਮਜ਼ੋਰ ਨਾ ਹੋਈਏ, ਸਾਰੇ ਇੱਕ ਹੋਈਏ। ਇੱਕ ਹੋ ਕੇ ਹੀ ਅਸੀਂ ਕਿਤੇ ਲੜ ਸਕਦੇ ਹਾਂ ਤੇ ਆਪਣੇ ਮੁੱਦਿਆਂ ਤੇ ਹੱਲ ਕਰ ਸਕਦੇ ਹਾਂ। ਇਸ ਤੋਂ ਪਹਿਲਾਂ ਮੈਂ ਅੱਗੇ ਭੇਜਾਂ, ਇੱਕ ਗੱਲ ਦਾ ਤੁਹਾਡਾ ਜਵਾਬ ਮੈਂ ਜ਼ਰੂਰ ਦੇ ਦਿਆਂਗਾ। ਜਿੱਥੇ ਪੁੰਛ ਦੀ ਗੱਲ ਚੱਲੀ, ਸਰਕਾਰਾਂ ਦੇ ਵਿੱਚ ਹੀ ਆਪਣੇ ਨੈਰੇਟਿਵ ਸੈੱਟ ਕਰਦੀਆਂ ਨੇ ਸਰਕਾਰਾਂ।
ਗੁਰਦੁਆਰਾ ਸਾਹਿਬ ਬਾਰੇ ਚ?
ਬਿਲਕੁਲ, ਜੇ ਗੁਰਦੁਆਰਾ ਸਾਹਿਬ ਦੀ ਗੱਲ ਕਰਾਂ, ਸਰਕਾਰਾਂ ਕੇਂਦਰ ਦੀਆਂ ਹੋਵਣ, ਕੋਈ ਵੀ ਹੋਣ, ਉਹ ਆਪਣਾ ਨੈਰੇਟਿਵ ਉਹ ਸੈੱਟ ਕਰਨ ਦੀ ਕੋਸ਼ਿਸ਼ ਕਰਦੀਆਂ ਜੋ ਉਹਨਾਂ ਨੂੰ ਸੂਟ ਕਰੇ।
ਹਾਂ,
ਲੇਕਿਨ ਅਸੀਂ ਗੱਲ ਉਹ ਕਰਦੇ ਹਾਂ, ਇੱਥੇ ਅਕਾਲ ਤਖਤ ਸਾਹਿਬ ਤੋਂ ਵੀ ਉਹ ਗੱਲ ਕਹੀ, ਬਾਕੀ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ ਨੇ ਇਹ ਗੱਲ ਕਲੀਅਰ ਕੀਤੀ ਭਈ ਕਿਸੇ ਵੀ ਡੈਲੀਬਰੇਟਲੀ ਜਦ ਜੰਗਾਂ ਹੁੰਦੀਆਂ ਨੇ ਵੀਰ ਜੀ, ਜਦ ਜੰਗ ਹੁੰਦੀ ਆ, ਬੰਬ ਪੈਂਦੇ ਹਨ, ਉਹਦੇ ਸਪਲਿੰਟਰ ਲੱਗਦੇ ਹਨ, ਸ਼ੀਸ਼ੇ ਟੁੱਟਦੇ ਹਨ, ਕਿਸੇ ਨੇ ਕਿਸੇ ਵੀ ਡੈਲੀਬਰੇਟਲੀ ਕਿਸੇ ਨੇ ਗੁਰੂ ਘਰ ਦੇ ਵਿੱਚ ਹਮਲਾ ਨਹੀਂ ਕੀਤਾ। ਔਰ ਇਹ ਵੀ ਚੈਨਲ ਚਲਾਇਆ ਗਿਆ ਕਿ ਉੱਥੇ ਰਾਗੀ ਸਿੰਘਾਂ ਦੀ ਅੰਦਰ ਮੌਤ ਹੋ ਗਈ, ਅੰਦਰ ਬਿਲਕੁਲ ਕਿਸੇ ਵੀ ਗੁਰੂ ਘਰ ਦੇ ਵਿੱਚ ਅੰਦਰ ਕਿਸੇ ਦੀ ਮੌਤ ਨਹੀਂ ਹੋਈ। ਬਾਹਰ ਸਪਲਿੰਟਰ ਪਏ, ਸ਼ੈਲਿੰਗ ਹੋਈ, ਉਹਦੇ ਧਮਕ ਦੇ ਨਾਲ ਸ਼ੀਸ਼ੇ ਟੁੱਟੇ, ਦਰਵਾਜ਼ਾ ਟੁੱਟਿਆ, ਜਿਸ ਘਰਾਂ ਵਿੱਚ ਨੁਕਸਾਨ ਹੋਇਆ, ਸਾਡੇ ਪੰਜ ਸਿੰਘ ਸ਼ਹੀਦ ਵੀ ਹੋ ਗਏ। ਲੇਕਿਨ ਜੇ ਰਾਗੀ ਸਿੰਘ ਸਾਹਿਬਾਨ ਦੀ ਗੱਲ ਕਰਦੇ ਹੋ, ਉਹ ਆਪਣੀ ਘਰ ਜਾ ਕੇ ਆਪਣੀ ਦੁਕਾਨ ਦੇ ਅੰਦਰ ਸੇਫ ਜਗ੍ਹਾ ਢੂੰਡ ਕੇ ਅੰਦਰ ਜਾ ਰਹੇ ਸੀ, ਉੱਥੇ ਉਹਨਾਂ ਬਰਸਟ ਵੱਜਿਆ, ਉੱਥੇ ਉਹਦੀ ਕਿਲਿੰਗ ਹੋਈ ਹੈ। ਸੋ ਨੈਰੇਟਿਵ ਸਰਕਾਰਾਂ ਜੋ ਸੂਟ ਕਰਦਾ, ਮੁਬਾਰਕ ਪੋਲੀਟੀਕਲੀ, ਸਾਨੂੰ ਇਹ ਗੱਲਾਂ ਸੂਟ ਨਹੀਂ ਕਰਦੀਆਂ। ਜੰਗ ਹੁੰਦਾ, ਨੁਕਸਾਨ ਸਭ ਦਾ ਹੁੰਦਾ, ਲੇਕਿਨ ਉਹ ਸਰਕਾਰੀ ਨੈਰੇਟਿਵ ਕੁਝ ਹੋਰ ਹਨ, ਸਾਡੇ ਹਕੀਕੀ ਤੌਰ ਤੇ ਬਸ ਇਹ ਅਸੀਂ ਬਿਆਨ ਕਰਨਾ ਸੀ।
ਅੱਛਾ, ਇੱਕ ਚੀਜ਼ ਦੱਸ ਦਿਓ, ਤੁਸੀਂ ਏਕੇ ਦੀ ਗੱਲ ਕੀਤੀ ਆ, ਏਕੇ 'ਚ ਤਾਂ ਵੈਸੇ ਵੀ ਕਹਿੰਦੇ ਬਰਕਤ ਹੁੰਦੀ ਆ ਨਾ, ਆਪਾਂ ਛੋਟੇ ਹੁੰਦੇ ਸੁਣਦੇ ਰਹੇ ਆ, ਇੱਕ ਲੱਕੜੀ ਛੇਤੀ ਟੁੱਟ ਜਾਂਦੀ ਆ, ਇਕੱਠੀਆਂ ਲੱਕੜੀਆਂ ਹੋਣ ਤੇ ਹਨਾ ਉਹ ਟੁੱਟਦੀਆਂ ਨਹੀਂ। ਕਿੱਦਾਂ ਜੰਮੂ ਕਸ਼ਮੀਰ ਦੇ ਸਿੱਖਾਂ ਨੂੰ ਜੋ ਸੁਨੇਹਾ ਲੈ ਕੇ ਚੱਲੇ ਹੋ, ਅੱਗੇ ਵਾਸਤੇ ਸੁਨੇਹਾ ਦੋਗੇ ਏਕੇ ਵਾਸਤੇ?
ਬਿਲਕੁਲ ਸਰ, ਇਹ ਜੋ ਤੁਸੀਂ ਗੱਲ ਕੀਤੀ ਨਾ, ਇੱਕ ਮੁੱਠ 'ਚ ਲੱਕੜ ਦਾ ਬੰਡਲ ਹੱਥ 'ਚ ਫੜੀਏ, ਇਹ ਅਸੀਂ ਛੋਟੇ ਛੋਟੇ ਹੁੰਦੇ ਸੀ, ਫੋਰਥ ਫਿਫਥ ਸਿਕਸਥ ਕਲਾਸ ਹੀ ਪੜ੍ਹਦੇ ਸੀ, ਸਾਨੂੰ ਮਾਸਟਰ ਸਮਝਾਉਂਦਾ ਹੁੰਦਾ ਸੀ। ਲੇਕਿਨ ਬਦਕਿਸਮਤੀ ਕਹਿ ਲਓ ਕੌਮ ਦੇ ਵਿੱਚ ਜਿੰਨਾ ਅਸੀਂ ਕਹਿੰਦੇ ਹਾਂ, ਜਿੰਨਾ ਪ੍ਰਚਾਰ ਕਰਦੇ ਹਾਂ ਏਕਤੇ ਲਈ, ਹਰ ਸਟੇਜ ਤੋਂ ਬੋਲਦੇ ਹਾਂ, ਉਨਾ ਇੱਕ ਤਾਂ ਇੱਕ ਸਾਨੂੰ ਕਦੇ ਲੱਭਦਾ ਨਹੀਂ। ਅਗਰ ਉਹ ਸ਼ਾਇਦ ਲੱਭ ਜਾਂਦਾ ਤਾਂ ਸਾਨੂੰ ਇਹ ਦਾਤਿਆਂ ਦੀ ਕੌਮ, ਮੰਗਤਿਆਂ ਦੀ ਕੌਮ ਨਾ ਬਣ ਜਾਂਦੀ।
ਧੰਨਵਾਦ ਜੀ। ਹੋਰ ਵੀਰ ਜੀ, ਚੜ੍ਹਦੀ ਕਲਾ 'ਚੋਂ ਆਪਣਾ ਸ਼ੁਭ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਰਿੰਦਰ ਸਿੰਘ ਖਾਲਸਾ। ਜਿਸ ਤਰ੍ਹਾਂ ਕਿ ਆਪ ਜੀ ਨੂੰ ਸਾਡੇ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਨੇ ਦੱਸਿਆ ਬੜੇ ਤਫਸੀਲ ਦੇ ਵਿੱਚ ਕਿ ਅੱਜ ਸਾਡੇ ਜੰਮੂ ਕਸ਼ਮੀਰ ਤੋਂ, ਖਾਸ ਕਰ ਜੰਮੂ ਤੋਂ ਜੋ ਸਾਡੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਮੈਂਬਰ, ਜਿਹਦੇ ਵਿੱਚ ਜੰਮੂ, ਕਠੂਆ, ਸਾਂਬਾ ਅਤੇ ਹੋਰ ਸਾਡੀਆਂ ਸਿੱਖ ਸੰਸਥਾਵਾਂ ਦੇ ਮੁਖੀ, ਬੁੱਧੀਜੀਵੀ ਅਤੇ ਨੌਜਵਾਨ, ਇਹ ਜੋ ਸਾਡਾ ਅੱਜ ਸਾਂਝਾ ਡੈਲੀਗੇਸ਼ਨ ਜੋ ਹੈ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਜੋ ਸਾਡੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਨੂੰ ਮਿਲਿਆ ਅੱਜ। ਔਰ ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਕਿ ਜੋ ਸਾਡੀਆਂ ਸਿੱਖ ਕੌਮ ਜੋ ਜੰਮੂ ਕਸ਼ਮੀਰ ਦੇ ਵਿੱਚ ਆ, ਉਹਨਾਂ ਦੀ ਜਿਹੜੀਆਂ ਸਮੱਸਿਆਵਾਂ ਨੇ, ਚਾਹੇ ਉਹ ਪੋਲੀਟੀਕਲ ਨੇ, ਚਾਹੇ ਉਹ ਧਾਰਮਿਕ ਨੇ, ਔਰ ਜੋ ਸਾਡੇ ਨਾਲ ਉੱਥੇ ਹਰ ਖੇਤਰ ਦੇ ਵਿੱਚ ਸਾਡੇ ਨਾਲ ਜੋ ਲਗਾਤਾਰ ਵਿਤਕਰਾ ਹੋ ਰਿਹਾ ਹੈ, ਉਹ ਅਸੀਂ ਬੜੀ ਡਿਟੇਲ ਦੇ ਵਿੱਚ ਅਸੀਂ ਇੱਕ ਮੈਮੋਰੈਂਡਮ ਜਿਹੜਾ ਅੱਜ ਸਬਮਿਟ ਕੀਤਾ ਜੰਮੂ ਕਸ਼ਮੀਰ ਦੇ ਸਿੱਖਾਂ ਦੀਆਂ ਸਮੱਸਿਆਵਾਂ ਦਾ, ਉਹ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਸਬਮਿਟ ਕੀਤਾ। ਔਰ ਸਾਡੇ ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਜੀ, ਜੋ ਕਿ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਸਕੱਤਰ ਨੇ ਔਰ ਸਿੱਖ ਪੰਥਕ ਤਾਲਮੇਲ ਸੰਗਠਨ ਦੇ ਚੇਅਰਮੈਨ ਨੇ, ਇਹਨਾਂ ਨੇ ਧਾਰਮਿਕ ਸਮੱਸਿਆਵਾਂ ਦਾ ਜੋ ਬੜੀ ਤਫਸੀਲ ਨਾਲ ਉੱਥੇ ਦੱਸਿਆ ਹੈ ਔਰ ਸਾਨੂੰ ਜਥੇਦਾਰ ਸਾਹਿਬ ਨੇ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਇਹਨਾਂ ਨੂੰ ਟੇਕ ਅਪ ਕਰਾਂਗੇ। ਔਰ ਖਾਸ ਕਰ ਜਿਸ ਤਰ੍ਹਾਂ ਅੱਜ ਅਸੀਂ ਸਾਰੇ ਸਰਦਾਰ ਕਰਨ ਸਿੰਘ ਜੀ ਵਜ਼ੀਰ, ਅਸੀਂ ਇਹਨਾਂ ਦੀ ਅਗਵਾਈ 'ਚ ਅਸੀਂ ਇੱਥੇ ਆਏ ਹਾਂ, ਜੋ ਸਾਡੇ ਨੌਜਵਾਨ ਆਗੂ ਨੇ, ਜੋ ਜੰਮੂ ਕਸ਼ਮੀਰ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਦੇ ਚੇਅਰਮੈਨ ਨੇ ਔਰ ਸਰ ਸਵਰਗਵਾਸੀ ਸਾਡੇ ਜੋ ਜਿਸ ਤਰ੍ਹਾਂ ਨਾਲ ਦੱਸਿਆ ਕਿ ਸਾਡੇ ਇੱਕ ਬੜੇ ਇੱਕ ਮਹਾਨ ਨੇਤਾ ਸਰਦਾਰ ਤਰਲੋਚਨ ਸਿੰਘ ਜੀ ਵਜ਼ੀਰ ਦੇ ਪੁੱਤਰ ਨੇ, ਔਰ ਇਹਨਾਂ ਦੇ ਪਰਿਵਾਰ ਦੇ ਨਾਲ ਜੋ ਇੱਕ ਬਹੁਤ ਵੱਡਾ ਜੋ ਸਾਡੇ ਨਾਲ ਇੱਕ ਜ਼ੁਲਮ ਹੋਇਆ ਕਿ ਉਸ ਉਹਨਾਂ ਦਾ ਜੋ ਕਤਲ ਕਰ ਦਿੱਤਾ ਗਿਆ ਸੀ ਦਿੱਲੀ ਵਿਖੇ, ਔਰ ਲਗਾਤਾਰ ਉਸ ਦੇ ਵਿੱਚ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਸੀ। ਉਸ ਦੇ ਕਰਕੇ ਵੀ ਅਸੀਂ ਇੱਕ ਤਫਸੀਲਨ ਜੋ ਹੈ ਸਾਰੀਆਂ ਸਿੱਖ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਅਸੀਂ ਜਥੇਦਾਰ ਸਾਹਿਬ ਨੂੰ ਕਿਹਾ ਕਿ ਤੁਸੀਂ ਸਰਕਾਰ ਦੇ ਨਾਲ ਇਹ ਟੇਕ ਅਪ ਕਰੋ ਕਿ ਉਸ ਦੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਉੱਥੇ ਸਾਰੀਆਂ ਜੰਮੂ ਕਸ਼ਮੀਰ ਦੀਆਂ ਸਿੱਖ ਸੰਗਤਾਂ ਹਰ ਪਲੇਟਫਾਰਮ ਤੋਂ ਇਹ ਡਿਮਾਂਡ ਕਰ ਰਹੀਆਂ ਨੇ ਲਗਾਤਾਰ ਕਿ ਇਸ ਦੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ ਸਰਦਾਰ ਤਰਲੋਚਨ ਸਿੰਘ ਵਜ਼ੀਰ ਦੇ ਕਤਲ ਕੇਸ ਦੀ। ਉਹ ਅਸੀਂ ਅੱਜ ਡਿਮਾਂਡ ਰੱਖੀ ਹੈ। ਔਰ ਨਾਲ ਹੀ ਨਾਲ ਅਸੀਂ ਜਥੇਦਾਰ ਸਾਹਿਬ ਨੂੰ ਜਿਸ ਤਰ੍ਹਾਂ ਇਹਨਾਂ ਦੱਸਿਆ ਕਿ ਅਸੀਂ ਵਧਾਈ ਦਿੱਤੀ ਹੈ ਕਿ ਹਾਲਾਂਕਿ ਉਹ ਜੋ ਅਸੀਂ ਸਮਝਦੇ ਹਾਂ ਕਿ ਜੋ akal takth sahib ਦੇ ਜਥੇਦਾਰ ਦੀ ਅਪਾਇੰਟਮੈਂਟ ਦੀ ਪ੍ਰਕਿਰਿਆ ਹੈ ਜਾਂ ਜੋ ਅੱਜ ਸਾਡੇ ਹਾਲਾਤ ਨੇ, ਉਹਦੇ ਵਿੱਚ ਕਾਫੀ ਮਤਭੇਦ ਸਾਨੂੰ ਹੋ ਸਕਦੇ ਨੇ, ਲੇਕਿਨ ਉਸ ਦੇ ਬਾਵਜੂਦ ਜਿਸ ਤਰ੍ਹਾਂ ਇੱਕ ਕਾਰਜਕਾਰੀ ਜਥੇਦਾਰ ਦੇ ਤੌਰ ਤੇ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ ਜਿਸ ਤਰ੍ਹਾਂ ਮੈਂ ਸਮਝਦਾ ਕਿ ਕੌਮ ਨੂੰ ਅਗਵਾਈ ਦੇ ਰਹੇ ਨੇ ਔਰ ਇਹਨਾਂ ਪਰਿਸਥਿਤੀਆਂ ਦੇ ਵਿੱਚ ਜੋ ਕਦਮ ਪੁੱਟ ਰਹੇ ਨੇ, ਉਹ ਬੜੇ ਸ਼ਲਾਘਾਯੋਗ ਨੇ। ਔਰ ਜਿਸ ਤਰ੍ਹਾਂ ਕਿ ਉਹ ਏਕੇ ਦੀ ਗੱਲ ਕਰ ਰਹੇ ਨੇ ਔਰ ਜੋ ਸਾਡੇ ਪੰਥਕ ਪਰਵਾਨੇ ਨੇ ਸਾਡੇ, ਚਾਹੇ ਉਹ ਸ਼ਹੀਦ ਨੇ ਜਾਂ ਸਾਡੇ ਜੇਲ੍ਹਾਂ ਦੇ ਬੰਦੀ ਸਿੰਘ ਨੇ, ਉਹਨਾਂ ਦੇ ਘਰਾਂ ਵਿੱਚ ਜਾ ਰਹੇ ਨੇ, ਉਹਨਾਂ ਦੀ ਗੱਲ ਕਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜੋ ਸਿਚੁਏਸ਼ਨ ਹੈ ਸਿੱਖ ਕੌਮ ਦੀ, ਅੱਜ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਹੈ। ਔਰ ਇਸ ਸਮੇਂ ਮੈਂ ਸਮਝਦਾ ਕਿ ਸਾਰਿਆਂ ਨੂੰ ਇਕਜੁੱਟ ਹੋ ਕੇ ਸ੍ਰੀ akal takth sahib ਦੇ ਛਤਰ ਛਾਇਆ ਹੇਠ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਆਪਣੀ ਜੋ ਸਾਡੇ ਹੱਕ ਨੇ ਉਹਨਾਂ ਪ੍ਰਤੀ ਸੁਚੇਤ ਹੋ ਕੇ ਇੱਕ ਹੋ ਕੇ ਸਾਨੂੰ ਖੜੇ ਹੋਣਾ ਚਾਹੀਦਾ ਹੈ, ਤਾਂ ਹੀ ਅਸੀਂ ਬਚ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਰਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨ ਸਿੰਘ ਵਜ਼ੀਰ, Chairman, All J and K Transport Welfare Association। ਅੱਜ ਅਸੀਂ ਜੰਮੂ ਕਸ਼ਮੀਰ ਦੀ ਸਾਰੇ ਜਥੇਬੰਦੀਆਂ ਨਾਲ ਇਕਜੁੱਟ ਹੋ ਕੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਕੁਲਦੀਪ ਸਿੰਘ ਗੜਗੱਜ ਜੀ ਨੂੰ ਮਿਲਣ ਆਏ ਸਾਂ। ਸਾਡਾ ਇੱਕ ਬੜਾ ਵੱਡੀ ਘਟਨਾ ਘਟੀ ਸੀ, ਜਿਹੜੀ ਚਾਰ ਸਾਲ ਪਹਿਲੇ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਤਰਲੋਚਨ ਸਿੰਘ ਵਜ਼ੀਰ, ਜਿਨ੍ਹਾਂ ਦਾ ਕਤਲ ਦਿੱਲੀ ਵਿਖੇ ਹੋਇਆ ਸੀ, ਉਸ ਦੀ ਤਫਤੀਸ਼ ਹੋਣ ਤੋਂ ਬਾਅਦ ਕੋਈ ਚੀਜ਼ਾਂ ਜਿਹੜੀਆਂ ਅਸੀਂ ਅਜੇ ਤੱਕ ਸਾਹਮਣੇ ਨਹੀਂ ਆ ਸਕੀਆਂ ਔਰ ਤਫਤੀਸ਼ ਹਾਲੇ ਤੱਕ ਜਾਰੀ ਹੈ। ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਅੱਜ ਮਿਲਣ ਆਏ ਸਾਂ ਔਰ ਸਮੁੱਚੀ ਸੰਗਤਾਂ ਜੰਮੂ ਕਸ਼ਮੀਰ ਦੀ ਇੱਕੋ ਆਵਾਜ਼ ਸੀ। ਜਦੋਂ ਕੁਲਦੀਪ ਸਿੰਘ ਜੀ ਗੜਗੱਜ ਜਥੇਦਾਰ ਅਕਾਲ ਤਖਤ ਸਾਹਿਬ ਜੰਮੂ ਵਿਖੇ ਆਏ ਸਨ, ਉਹਨਾਂ ਨਾਲ ਇੱਕੋ ਮੰਗ ਰੱਖੀ ਸੀ ਕਿ ਸੀਬੀਆਈ ਜਾਂਚ ਹੋਣੀ ਬਹੁਤ ਜ਼ਰੂਰੀ ਹੈ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ ਔਰ ਇਸ ਕਤਲ ਦੇ ਪਿੱਛੇ ਜੋ ਬਹਿਰੂਪੀਏ ਹਨ, ਉਹ ਸਾਹਮਣੇ ਆ ਸਕਣ। ਔਰ ਅੱਜ ਅਸੀਂ ਲਿਖਤੀ ਤੌਰ ਤੇ ਸਾਰੇ ਜਥੇਬੰਦੀਆਂ ਔਰ ਜੰਮੂ ਕਸ਼ਮੀਰ ਦੀ ਸੰਗਤ ਇੱਕ ਆਵਾਜ਼ ਬਣ ਕੇ ਅੱਜ ਇੱਥੇ ਪੁੱਜੇ ਔਰ ਜ- ਅਕਾਲ ਤਖਤ ਜਥੇਦਾਰ ਸਾਹਿਬ ਨਾਲ ਅਸੀਂ ਗੱਲ ਕੀਤੀ ਕਿ ਇਹ ਇਨਸਾਫ ਸਾਨੂੰ ਸੀਬੀਆਈ ਇਨਕੁਆਇਰੀ ਵੱਲੋਂ ਹੀ ਮਿਲ ਸਕਦਾ ਹੈ ਔਰ ਉਹਨਾਂ ਨੇ ਸਾਨੂੰ ਇਸ ਚੀਜ਼ ਤੇ ਪੂਰਾ ਆਸ਼ਵਾਸਨ ਦਿੱਤਾ ਕਿ ਉਹ ਇਮੀਡੀਏਟਲੀ ਇਸ ਚੀਜ਼ ਇਸ ਗੱਲ ਨੂੰ ਅੱਗੇ ਹੋਮ ਮਿਨਿਸਟਰੀ ਨਾਲ ਵੀ ਟੇਕ ਅਪ ਕਰਨਗੇ ਔਰ ਸੀਬੀਆਈ ਡਾਇਰੈਕਟਰ ਨਾਲ ਵੀ ਟੇਕ ਅਪ ਕਰਨਗੇ ਤਾਂ ਕਿ ਜਲਦ ਹੀ ਜਲਦ ਸੀਬੀਆਈ ਇਨਕੁਆਇਰੀ ਇਸ ਮੰਗ ਨੂੰ ਪੂਰਾ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਲੱਗ-ਅਲੱਗ ਮੇਰੇ ਵੀਰਾਂ ਨੇ ਜੋ ਜਿਸ ਮੁੱਦੇ ਤੇ ਅਸੀਂ akal takth sahib ਪੇਸ਼ ਹੋਏ ਆਏ ਸਾਂ, ਉਹਨਾਂ ਬਾਰੇ ਆਪ ਜੀ ਨੂੰ ਜਾਣਕਾਰੀ ਦਿੱਤੀ ਹੈ, ਕਿਉਂਕਿ ਹਰ ਸਿੱਖ ਦੀ ਨਜ਼ਰ ਜਦੋਂ ਕੋਈ ਪਰੇਸ਼ਾਨੀ ਹੁੰਦੀ ਹੈ, akal takth sahib ਤੇ ਹੁੰਦੀ ਹੈ ਕਿ ਇਸ ਤਖਤ ਤੇ ਪਹੁੰਚ ਕੇ ਜਿਹੜਾ ਵੀ ਸਾਡੇ ਲਈ ਹੁਕਮ ਹੋਵੇਗਾ, ਸਾਡੇ ਲਈ ਸਿਰਮੌਰ ਹੁਕਮ ਹੋਵੇਗਾ। ਤਾਂ ਅੱਜ ਅਲੱਗ-ਅਲੱਗ ਮੁੱਦੇ ਸਨ ਸਾਡੇ, ਸਿਆਸੀ ਵੀ ਸਨ, ਧਾਰਮਿਕ ਸਨ, ਸਮਾਜਿਕ ਵੀ ਮੁੱਦੇ ਲੈ ਕੇ ਅਸੀਂ ਸ ਅਲੱਗ-ਅਲੱਗ ਜਥੇਬੰਦੀਆਂ ਸਾਡੇ ਵੀਰ ਜੰਮੂ ਕਸ਼ਮੀਰ ਤੋਂ ਆਏ ਸਨ। ਪਰ ਮੇਨ ਮੁੱਦਾ ਇਹੋ ਹੀ ਸੀ ਜੋ ਤ- ਸਾਡੇ ਸਤਿਕਾਰਯੋਗ ਵੀਰ ਤਰਲੋਚਨ ਸਿੰਘ ਜੀ ਵਜ਼ੀਰ, ਜੋ ਤਕਰੀਬਨ ਅੱਜ ਤੋਂ ਚਾਰ ਸਾਲ ਪਹਿਲਾਂ ਜਿਨ੍ਹਾਂ ਦੀ ਹੱਤਿਆ ਹੋਈ ਸੀ, ਉਹਨਾਂ ਦੀ ਅਜੇ ਤੱਕ ਸਹੀ ਜਿਹੜੀ ਗੁੱਥੀ ਉਲਝੀ ਉਲਝੀ ਹੋਈ ਹੈ, ਜਿਹਦੇ ਬਾਰੇ ਪੂਰੀ ਅਜੇ ਸਾਨੂੰ ਪਰਿਵਾਰ ਨੂੰ ਜਾਂ ਬਾਕੀ ਉਹਨਾਂ ਦੇ ਸੰਗੀ ਸਾਥੀ ਮਿੱਤਰਾਂ ਨੂੰ ਅਜੇ ਯਕੀਨ ਨਹੀਂ ਹੋ ਰਿਹਾ ਕਿ ਅਸਲੀ ਕਾਤਲ ਕੌਣ ਹਨ, ਉਹ ਪਿੱਛੇ ਕੌਣ ਹਨ, ਕਿਹਨਾਂ ਦਾ ਹੱਥ ਹੈ। ਉਹਨਾਂ ਦੀ ਗੁੱਥੀ ਅਜੇ ਸੁਲਝ ਨਹੀਂ ਜਾ ਰਹੀ। ਤੋਂ ਅਸੀਂ ਅਪੀਲ ਕਰਨ ਵਾਸਤੇ ਇਹਨਾਂ ਕੋਲ ਆਏ ਸਾਂ ਕਿ ਇਸ ਕੇਸ ਨੂੰ ਸੀਬੀਆਈ ਤੱਕ ਪਹੁੰਚਾਉਣ ਲਈ akal takth sahib ਵੱਲੋਂ ਵੀ ਸਾਨੂੰ ਕੁਝ ਮਦਦ ਮਿਲੇ। ਤੋ ਜਥੇਦਾਰ ਨੇ ਸੁ- ਸਾਹਿਬ ਨੇ ਸੁਣਨ ਤੋਂ ਬਾਅਦ ਬਿਲਕੁਲ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਕੱਲ੍ਹ ਹੀ ਜੋ ਕੰਸਰਨ ਅਥਾਰਟੀ ਹੈ, ਉਹਦੇ ਨਾਲ ਪੂਰੇ ਪੁਰਜ਼ੋਰ ਗੱਲ ਕਰਾਂਗਾ ਔਰ ਸਾਨੂੰ ਕਿਹਾ ਕਿ ਤੁਸੀਂ ਯਕੀਨ ਨਾਲ ਤੁਸੀਂ ਜਾ ਸਕਦੇ ਹੋ, ਤੁਸੀਂ ਮੇਰੇ ਕੋਲ ਆਏ ਹੋ, ਮੈਂ ਪੂਰੀ ਤਨਦੇਹੀ ਨਾਲ ਇਹ ਜੋ ਮੇਰੇ ਤੇ ਤੁਸੀਂ ਇਹ ਇੱਕ ਇਸ ਮੈਂ ਭਰੋਸਾ ਕੀਤਾ ਹੈ, ਇਸ ਨੂੰ ਮੈਂ ਤੋੜਨ ਨਹੀਂ ਦਿਆਂਗਾ।
ਧਾਰਮਿਕ ਮਸਲੇ ਕਿਹੜੇ ਹੈਗੇ ਆ ਅੱਜ?
ਧਾਰਮਿਕ ਮਸਲੇ ਵਿੱਚ ਜੀ ਸਭ ਤੋਂ ਮੇਨ ਮੁੱਦਾ ਤੁਸੀਂ ਜਾਣਦੇ ਹੋ ਕਿ ਜੋ ਮੂਲ ਨਾਨਕਸ਼ਾਹੀ ਕੈਲੰਡਰ ਇੱਕ ਪੰਥ ਦਾ ਵਾਦ ਮੁੱਦਾ ਬਣਿਆ ਹੋਇਆ ਹੈ, ਵਾਦ ਵਿਵਾਦ ਬਣਿਆ ਹੋਇਆ ਹੈ। ਪਰ ਜੰਮੂ ਕਸ਼ਮੀਰ ਦੇ ਬਤੌਰੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਦਾਸ ਸਕੱਤਰ ਸੇਵਾ ਨਿਭਾ ਰਿਹਾ ਹੈ, ਅਸੀਂ ਦੋ ਹਜ਼ਾਰ ਬਾਈ ਚ ਇਲੈਕਸ਼ਨ ਆਉਣ ਤੋਂ ਬਾਅਦ ਇੱਕ ਅਨਾਉਂਸ ਕੀਤਾ ਸੀ, ਇਸ ਤੋਂ ਬਾਅਦ ਜਿਤਨੇ ਵੀ ਪ੍ਰੋਗਰਾਮ ਹੋਣਗੇ, ਮੂਲ ਨਾਨਕਸ਼ਾਹੀ ਕੈਲੰਡਰ ਦੋ ਹਜ਼ਾਰ ਤਿੰਨ ਦੇ ਮੁਤਾਬਕ ਹੋਣਗੇ ਔਰ ਗੁਰੂ ਮਹਾਰਾਜ ਦੀ ਰਹਿਮਤ ਸਦਕਾ, ਸੰਗਤਾਂ ਦੇ ਸਹਿਯੋਗ ਦੇ ਸਦਕਾ ਉਹ ਅਜੇ ਵੀ ਨਿਰੰਤਰ ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਚੱਲ ਰਹੇ ਨੇ। ਪਰ ਇਹ ਇਹ ਇੱਕ ਵਾਦ ਵਿਵਾਦ ਜਿਹੜਾ ਹਰ ਥਾਂ ਤੇ ਤੁਸੀਂ ਦੇਖਿਆ ਬ- ਖਤਮ ਨਹੀਂ ਹੋ ਰਿਹਾ, ਹਰ ਥਾਂ ਤੇ ਬਣਿਆ ਹੋਇਆ ਹੈ। ਤਾਂ ਅਸੀਂ ਇਹਨਾਂ ਨੂੰ ਅਪੀਲ ਕੀਤੀ, ਕਿਉਂ ਨਾ ਮੁੜ ਕੇ akal takth sahib ਥੋੜ੍ਹਾ ਇਸ ਕੋਈ ਫੇਰ ਇਹ 'ਤੇ ਗੌਰ ਕਰੇ, ਜਿਹੜੇ ਇਸ ਦੇ ਨਾਲ ਕੰਸਰਨ ਮੂਲ ਨਾਨਕਸ਼ਾਹੀ ਕੈਲੰਡਰ ਦੀ ਜਿਹੜੀ ਜਾਣਕਾਰੀ ਰੱਖਦੇ ਨੇ, ਉਹਨਾਂ ਨੂੰ ਬੁਲਾ ਕੇ ਜਾਂ ਉਹਨਾਂ ਨਾਲ ਫਿਰ ਵਿਚਾਰ ਕਰਕੇ ਇੱਕ ਡੇਟਾਂ ਫਿਕਸ ਕੀਤੀਆਂ ਜਾਣ, ਤਾਂ ਕਿ ਜਿਹੜਾ ਸਾਡੇ ਪੰਥ ਵਿੱਚ ਵਾਦ ਵਿਵਾਦ ਬਣਿਆ ਹੋਇਆ ਹੈ, ਕਿਉਂਕਿ ਸਿੱਖ ਇੱਕ ਜੇ ਵੱਖਰੀ ਕੌਮ ਦਾ ਸੀ, ਵਾਰ-ਵਾਰ ਕਹਿੰਦੇ ਸਿੱਖ ਵੱਖਰੀ ਕੌਮ ਹੈ, ਸਾਡਾ ਗ੍ਰੰਥ ਅਲੱਗ ਹੈ, ਸਾਡਾ ਪੰਥ ਅਲੱਗ ਹੈ, ਨਿਸ਼ਾਨ ਅਲੱਗ ਹੈ, ਅ- ਸਾਡਾ ਕੈਲੰਡਰ ਅ- ਅਲੱਗ ਕਿਉਂ ਨਾ ਹੋਵੇ। ਪਰ ਜਿਹੜੀ ਬਾਹਰ ਦੀਆਂ ਤਾਕਤਾਂ, ਤੁਹਾਨੂੰ ਪਤਾ ਹੀ ਹੈ ਕਿ ਪੁਰਜੋਰ ਉਹਨਾਂ ਜ਼ੋਰ ਲਾਇਆ ਕਿ ਇਹ ਜਿਹੜੇ ਸਾਡਾ ਕੈਲੰਡਰ ਲਾਗੂ ਨਹੀਂ ਹੋਣਾ ਚਾਹੀਦਾ। ਦੂਜਾ ਇੱਕ ਮੇਨ ਮੁੱਦਾ ਸੀ ਕਿ ਜੋ ਸਾਡੇ ਕਕਾਰ, ਅੱਜ ਵੀ ਸਾਡੇ ਬੱਚਿਆਂ ਦੇ ਜਿਹੜੇ ਐਗਜ਼ਾਮ ਹੁੰਦੇ ਨੇ, ਉਹਨਾਂ ਬੱਚਿਆਂ ਵਿੱਚ ਕਕਾਰ ਕਦੇ ਕਿਰਪਾਨ ਉਤਾਰੀ ਜਾ ਰਹੀ ਹੈ, ਕਦੇ ਕੜਾ ਉਤਾਰਿਆ ਜਾ ਰਿਹਾ ਹੈ। ਬਹੁਤ ਅਸੀਂ ਡਿਸਟ੍ਰਿਕਟ ਕਮੇਟੀ ਵੱਲੋਂ ਜਾਂ ਹੋਰ ਸਾਡੀ ਜਥੇਬੰਦੀਆਂ ਉਪਰਾਲੇ ਵੀ ਕਰਦੀਆਂ ਨੇ, ਕਈਆਂ ਤੇ ਅਸੀਂ ਐਫ ਆਈ ਆਰ ਲਾਗੂ ਵੀ ਲਾਜ ਲਾਜ ਵੀ ਕਰਵਾਈ ਹੈ, ਲੇਕਿਨ ਮਸਲਾ ਹੱਲ ਨਹੀਂ ਹੋ ਗਿਆ। ਉਹ ਵੀ ਇਹਨਾਂ ਨੂੰ ਕੀਤਾ, ਉਹਨਾਂ ਨੇ ਕਿਹਾ ਇਹ ਵੀ ਇੱਕ ਅਹਿਮ ਮਸਲਾ ਹੈ, ਸੈਂਟਰ ਤੱਕ ਇਸ ਮਸਲੇ ਨੂੰ ਚੱਕਣ ਵਾਲਾ। ਉਹਨਾਂ ਤੇ ਵੀ ਉਹਨਾਂ ਨੇ ਪੂਰੀ ਸਾਨੂੰ ਯਕੀਨ ਦਿਲਾਇਆ। ਤਾਂ ਸਾਨੂੰ ਪੂਰੀ ਉਮੀਦ ਹੈ ਕਿ ਜੋ ਨਿਸ਼ਾਨ ਸਾਹਿਬ ਦੇ ਕਲਰ ਵਾਲੇ ਗੱਲ ਚੱਲੀ ਸੀ, ਅਸੀਂ ਉਹਨਾਂ ਨੂੰ ਕਿਹਾ ਸੀ ਨਿਸ਼ਾਨ ਸਾਹਿਬ ਦੇ ਕਲਰ ਜਿਹੜਾ ਦੋ ਕਲਰ ਡਿਫਰ ਡਿਫਰੈਂਸ ਆ ਰਿਹਾ, ਉਹਦੇ ਬਾਰੇ ਥੋੜ੍ਹਾ ਜਿਹਾ ਜੋ ਮਤਭੇਦ ਹੋ ਰਹੇ, ਇੱਕ ਨਿਸ਼ਾਨ ਸਾਹਿਬ ਗੁਰੂ ਘਰ ਵਿੱਚ ਬਸੰਤੀ ਹੈ ਜਾਂ ਸੁਰਮਈ ਚੱਲ ਰਹੇ ਨੇ, ਪਰ ਸੁਰਮਈ ਦੇ ਵਿੱਚ ਦੋ ਦੋ ਤਿੰਨ ਤਿੰਨ ਰੰਗ ਆ ਗਏ ਨੇ, ਕਲਰ ਆ ਕੇ ਬਸੰਤੀ ਉਹਦੇ 'ਚ ਅਲੱਗ-ਅਲੱਗ ਕਲਰ ਆ ਰਹੇ ਨੇ। ਤਾਂ ਕੋਸ਼ਿਸ਼ ਕਰਕੇ ਕੋਈ ਜਿਹੜਾ ਨਿਸ਼ਾਨ ਸਾਹਿਬ ਸਾਡਾ ਦਰਬਾਰ ਸਾਹਿਬ ਚੱਲ ਰਿਹਾ, ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਚੱਲ ਰਹੇ ਨੇ, ਉਸ ਜੋ ਜਿਸ ਨੰਬਰ ਦੇ ਤਹਿਤ ਉਹ ਥਾਨ ਦਾ ਜਿਹੜੇ ਨੰਬਰ ਹੁੰਦੇ ਨੇ, ਉਹ ਤੁਸੀਂ ਇੱਕ ਸਾਰੀ ਸੰਗਤ ਨੂੰ ਦੱਸ ਦਿਓ ਤਾਂ ਕਿ ਇੱਕ ਜਿਹੜਾ ਨਿਸ਼ਾਨ ਸਾਹਿਬ ਬਰਾਬਰ ਚੱਲੇ। ਉਹ ਵੀ ਉਹਨਾਂ ਕਿਹਾ ਕਿ ਇਹਦੇ ਬਾਰੇ ਵੀ ਗੌਰ ਕਰਾਂਗੇ ਔਰ ਬੜੇ ਉਹਨਾਂ ਪਿਆਰ ਨਾਲ ਠਰਵੇ ਨਾਲ ਉਹਨਾਂ ਸਾਰੀ ਗੱਲ ਸੁਣੀ। ਪੰਜਾਬੀ ਦਾ ਮਸਲਾ ਜਿਹੜਾ ਬਹੁਤ ਇੱਕ ਸਾਡੇ ਜੰਮੂ ਕਸ਼ਮੀਰ ਦਾ ਮਸਲਾ ਬਣਿਆ ਹੋਇਆ ਹੈ, ਜੋ ਸਾਡੀ ਪੰਜਾਬੀ ਆਫੀਸ਼ੀਅਲ ਲੈਂਗੁਏਜ ਜੋ ਸਾਡੀ ਸਰਕਾਰ ਵੱਲੋਂ ਬਾਹਰ ਕੱਢ ਦਿੱਤੀ ਗਈ ਸੀ, ਉਹਦੇ ਬਾਰੇ ਉਹਨਾਂ ਨਾਲ ਗੱਲ ਕੀਤੀ ਹੈ। ਸਾਰੇ ਹੀ ਮਸਲਿਆਂ ਬਾਰੇ ਅਸੀਂ ਉਹਨਾਂ ਨਾਲ ਗੱਲ ਕੀਤੀ ਹੈ, ਬੜੇ ਪਿਆਰ ਨਾਲ ਉਹਨਾਂ ਨੇ ਸੁਣਿਆ। ਉਹਨਾਂ ਨੇ ਕਿਹਾ ਜਿਹੜੇ ਮੇਰੇ ਇਖਤਿਆਰ ਵਿੱਚ ਜਿਹੜੇ ਜਿਹੜੇ ਵੀ ਮਸਲੇ ਨੇ, ਮੈਂ ਜ਼ਰੂਰ ਅਕਾਲ ਤਖਤ ਤੇ ਜੇ ਤੁਸੀਂ ਆਏ ਹੋ ਤਾਂ ਸਾਡਾ ਫਰਜ਼ ਬਣਦਾ ਕਿ ਇੱਥੋਂ ਕੋਈ ਨਿਰਾਸ਼ ਹੋ ਕੇ ਨਾ ਜਾਵੇ। ਤਾਂ ਸਾਨੂੰ ਵੀ ਇਹਨਾਂ 'ਤੇ ਪੂਰਾ ਭਰੋਸਾ ਹੈ, ਕਿਉਂਕਿ ਜਦੋਂ ਅਸੀਂ ਇਹਨਾਂ ਦੇ ਐਕਸ਼ਨ ਦੇਖ ਰਹੇ ਹਾਂ, ਜਿਵੇਂ ਕੁਝ ਦਿਨ ਪਹਿਲਾਂ ਜਿਹੜੀ ਇਹਨਾਂ ਦੀ ਇੱਕ ਆਮ ਤੋਂ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਪੰਥ ਵਿੱਚ ਦਰੇੜਾਂ ਨੇ ਉਹਨਾਂ ਨੂੰ ਖਤਮ ਕਰੀਏ, ਸੰਤ ਭਾਈ ਸਾਹਿਬ ਭਾਈ ਢੱਡਰੀਆਂ ਵਾਲੇ ਰਣਜੀਤ ਸਿੰਘ ਢੱਡਰੀਆਂ ਵੱਲੋਂ ਬੁਲਾ ਕੇ ਉਹਨਾਂ ਨੂੰ ਜੋ ਮਸਲਾ ਹੱਲ ਕੀਤਾ, ਤਾਂ ਇਹ ਇੱਕ ਬੜੀ ਪੋਜ਼ੀਟਿਵ ਅਪਰੋਚ ਇਹਨਾਂ ਵੱਲੋਂ ਕੀਤੀ ਜਾ ਰਹੀ, ਜਿਹਦੇ ਲਈ ਅਸੀਂ ਆਪਣੇ ਆਪ ਵਿੱਚ ਖੁਸ਼ੀ ਮਹਿਸੂਸ ਕਰ ਰਹੇ ਹਾਂ। ਤਾਂ ਅੰਤ ਵਿੱਚ ਅਸੀਂ ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਨੇ ਜੰਮੂ ਕਸ਼ਮੀਰ ਦੀ ਸੰਗਤ ਨੂੰ ਕਿਹਾ ਕਿ ਕੋਸ਼ਿਸ਼ ਕਰੋ ਕਿ ਸਾਡੀ ਭਾਈਚਾਰਾ ਕਾਇਮ ਹੋਵੇ, ਇਕਜੁੱਟਤਾ ਹੋਵੇ। ਸਭ ਤੋਂ ਵੱਡਾ ਜੇ ਸਾਡੀ ਇਕਜੁੱਟ ਜੁੱਟਤਾ ਹੋਵੇਗੀ ਤਾਂ ਅਸੀਂ ਪੰਥ ਦਾ ਕੋਈ ਸਵਾਰ ਸਕਦੇ ਹਾਂ। ਇਹਨਾਂ ਮੁੱਦੇ ਨਾਲ ਅਸੀਂ ਵੀ ਆਪਣੇ ਆਪ ਨੂੰ ਇੱਕ ਸੰਤੁਸ਼ਟ ਸਮਝ ਕੇ ਬਾਹਰ ਆਏ ਹਾਂ। ਔਰ ਜੰਮੂ ਕਸ਼ਮੀਰ ਤੁਸੀਂ ਦੇਖ ਰਹੇ ਹੋ, ਸਾਡੇ ਨੌਜਵਾਨ ਅਲੱਗ-ਅਲੱਗ ਜਥੇਬੰਦੀਆਂ ਆਈਆਂ ਹੋਈਆਂ ਸਨ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ। ਉਮੀਦ, ਕਿਉਂਕਿ ਮੈਂ ਸ਼ੁਰੂ ਤੋਂ ਕਿਹਾ ਸੀ ਵੀਰ ਜੀ, ਹਰ ਇੱਕ ਇਨਸਾਨ ਦੀ ਨਜ਼ਰ ਅਕਾਲ ਤਖਤ ਸਾਹਿਬ 'ਤੇ ਹੁੰਦੀ ਹੈ ਕਿ ਬਾਹਰੋਂ ਕਿਸੇ ਨੂੰ ਇਨਸਾਫ ਨਾ ਮਿਲੇ, ਉਸ ਨੂੰ ਇੱਥੋਂ ਇਨਸਾਫ ਮਿਲੇਗਾ। ਤੇ ਇਨਸਾਫ ਦੀ ਉਮੀਦ ਦੇ ਕਾਰਨ ਅਸੀਂ ਇੱਥੇ ਪਹੁੰਚੇ ਹਾਂ। ਜ਼ਰੂਰ ਗੁਰੂ ਅੱਗੇ ਅਰਦਾਸ ਕਰਾਂਗੇ ਕਿ ਜਿਹੜੀਆਂ ਜਿਹੜੀਆਂ ਸਾਡੀਆਂ ਕੌਮ ਦੀਆਂ ਮੰਗਾਂ ਨੇ, ਉਹਦੇ 'ਤੇ ਗੌਰ ਕਰਕੇ ਇਹ ਮਸਲੇ ਸਾਡੇ ਜ਼ਰੂਰ ਹੱਲ ਹੋਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜੀ ਆਵਾਜ਼ ਦੂਰ ਦੂਰ ਤੱਕ ਪਹੁੰਚਾ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ।
ਲਾਸਟ ਦੇ ਵਿੱਚ ਕੀ ਆਸ ਰੱਖਦੇ ਹੋ? ਜਿੱਦਾਂ ਏਕੇ ਦੀ ਗੱਲ ਹੋਈ ਆ, ਏਕੇ ਦੀ ਗੱਲ ਕੀਤੀ ਆ, ਏਕਾ ਸੰਭਵ ਆ? ਕਿਉਂਕਿ ਸਾਡੀਆਂ ਬਹੁਤ ਜਥੇਬੰਦੀਆਂ ਬਣ ਚੁੱਕੀਆਂ, ਬਹੁਤਾਤ ਦੇ ਵਿੱਚ ਸਿੱਖ ਵੰਡਿਆ ਜਾ ਚੁੱਕਾ।
ਬਿਲਕੁਲ, ਆਪ ਜੀ ਨੇ ਬੜਾ ਦਰੁਸਤ ਕਿਹਾ ਕਿ ਇਸ ਵਕਤ ਜੋ ਸਾਡੇ ਵਿੱਚ ਜੋ ਵੰਡੀਆਂ ਬਹੁਤ ਜ਼ਿਆਦਾ ਪੈ ਗਈਆਂ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਔਰ ਹਰ ਜਗ੍ਹਾ ਜੋ ਸਿੱਖ ਹੈ ਉਹ ਚਿੰਤਿਤ ਹੈ, ਔਰ ਖਾਸ ਕਰ ਜੋ ਜ- ਪੰਜਾਬ ਤੋਂ ਬਾਹਰ ਸਿੱਖ ਬੈ- ਬੈਠਾ ਸਾਡਾ, ਜਿਸ ਤਰ੍ਹਾਂ ਅਸੀਂ ਹੈ, ਅਸੀਂ ਬਹੁਤ ਜ਼ਿਆਦਾ ਚਿੰਤਤ ਹਾਂ, ਕਿਉਂਕਿ ਸਾਡਾ ਜਿਹੜਾ ਧੁਰਾ, ਸਾਡਾ ਕੇਂਦਰ ਉਹ ਪੰਜਾਬ ਹੈ। ਅਗਰ ਸਾਡਾ ਧੁਰਾ, ਸਾਡਾ ਕੇਂਦਰ ਮਜ਼ਬੂਤ ਨਹੀਂ ਹੈ ਤਾਂ ਅਸੀਂ ਵੀ ਆਪਣੇ ਆਪ ਨੂੰ ਕਿਧਰੇ ਨਾ ਕਿਧਰੇ ਅਸੁਰੱਖਿਅਤ ਮਹਿਸੂਸ ਕਰਦੇ ਹਾਂ। ਇਸ ਕਰਕੇ ਇਹ ਬਹੁਤ ਜਥੇਦਾਰ ਸਾਹਿਬ ਨੇ ਇੱਕ ਬੜਾ ਅੱਛਾ ਇਨੀਸ਼ੀਏਟਿਵ ਲਿਆ ਹੈ ਔਰ ਇਸ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਉਹਨਾਂ ਨੂੰ ਮੇਰੀ ਇਹ ਗੁਜ਼ਾਰਿਸ਼ ਹੈ ਕਿ ਮੈਂ ਆਪ ਜੀ ਨਾਲ ਸ਼ਾਇਦ ਪਹਿਲਾਂ ਵੀ ਇੱਕ ਸੈਮੀਨਾਰ ਦੇ ਵਿੱਚ ਗੱਲ ਕੀਤੀ ਸੀਗੀ ਇਸ ਦੇ ਵਿੱਚ ਸਾਡੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ, ਉਸ ਪ੍ਰਤੀ ਵੀ ਜਥੇਦਾਰ ਸਾਹਿਬ ਨੂੰ, ਜਿਸ ਤਰ੍ਹਾਂ ਸਾਡੀ ਸ਼੍ਰੋਮਣੀ ਅਕਾਲੀ ਦਲ ਸਿੱਖ ਕੌਮ ਦੀ ਇੱਕ ਨੁਮਾਇਆਂ ਜਥੇਬੰਦੀ ਸੀ, ਉਹਦੇ ਵਿੱਚ ਵੀ ਏਕਾ ਹੋਣਾ ਚਾਹੀਦਾ। ਔਰ ਉਸ ਦੇ ਵਿੱਚ ਏਕੇ ਦੀ ਬੁਨਿਆਦ ਜਿਹੜੀ ਹੈ ਉਹ ਅੰਮ੍ਰਿਤਸਰ ਦਾ ਐਲਾਨਨਾਮਾ, ਜਿੱਥੇ ਜਿੱਥੇ ਪ੍ਰਕਾਸ਼ ਸਿੰਘ ਜੀ ਬਾਦਲ, ਸਿਮਰਨਜੀਤ ਸਿੰਘ ਜੀ ਮਾਨ, ਸੁਰਜੀਤ ਸਿੰਘ ਬਰਨਾਲਾ ਔਰ ਅਮਰਿੰਦਰ ਸਿੰਘ ਨੇ akal takth sahib ਦੀ ਉੱਥੇ ਫਸੀਲ ਤੇ ਇਕੱਠੇ ਹੋ ਕੇ ਐਲਾਨ ਕੀਤਾ ਸੀ ਕਿ ਅਸੀਂ ਅੱਜ ਤੋਂ ਬਾਅਦ ਇਸ ਐਲਾਨਨਾਮੇ ਦੇ ਤਹਿਤ ਇੱਕ ਹੋਏ ਹਾਂ। ਜਦ ਤੱਕ ਉੱਥੇ ਨਹੀਂ ਆ ਕੇ ਖੜੇ ਹੋਣਗੇ, ਮੈਂ ਜਥੇਦਾਰ ਸਾਹਿਬ ਨੂੰ ਅਪੀਲ ਕਰਦਾ ਕਿ ਅੰਮ੍ਰਿਤਸਰ ਇੱਕ ਐਲਾਨਨਾਮੇ ਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦੀ ਵੀ ਏਕਤਾ ਹੋਣੀ ਚਾਹੀਦੀ ਹੈ।
ਸੰਭਵ ਲੱਗਦਾ ਤੁਹਾਨੂੰ ਇਹ?
ਜ਼ਰੂਰ, ਅਸੀਂ ਪੁਰਉਮੇਦ ਹਾਂ, ਸੰਭਵ ਹੋ ਸਕਦਾ ਹੈ ਜੇ ਸਾਰੇ ਅਸੀਂ ਜੇ ਅਸੀਂ ਸਾਰੇ ਆਪਣੀ ਈਗੋ ਨੂੰ ਪਾਸੇ ਰੱਖ ਕੇ ਕੌਮ ਦੇ ਬਿਹਤਰ, ਕੌਮ ਦੇ ਜੋ ਹਿੱਤ ਨੇ, ਜੋ ਇਸ ਵਕਤ ਪਰਿਸਥਿਤੀਆਂ ਨੇ, ਜੋ ਸਿਚੁਏਸ਼ਨ ਹੈ, ਅਸੀਂ ਕੌਮ ਨੂੰ ਅਗਰ ਬਚਾਉਣਾ ਹੈ ਤੇ ਸਾਰਿਆਂ ਨੂੰ ਇੱਕ ਹੋਣਾ ਪਏਗਾ। ਔਰ ਜਥੇਦਾਰ ਸਾਹਿਬ ਜਿਸ ਤਰ੍ਹਾਂ ਉਪਰਾਲੇ ਕਰ ਰਹੇ ਨੇ, ਅਸੀਂ ਸਮਝਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਤਾਕਤ ਬਖਸ਼ੇ ਔਰ ਅਸੀਂ ਸਮਝਦੇ ਹਾਂ ਕਿ ਉਹਨਾਂ ਨੂੰ ਇਸ akal takth sahib ਦਾ ਪੱਕਾ ਜਥੇਦਾਰ ਜੋ ਹੈ ਨਿਯੁਕਤ ਕਰ ਦੇਣਾ ਚਾਹੀਦਾ ਤਾਂ ਕਿ ਸਿਰਫ ਉਹ ਕੌਮ ਨੂੰ ਇਕੱਠਾ ਕਰਨ ਔਰ ਅਸੀਂ ਬਚ ਸਕੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ akal takth sahib ਦੇ ਬਿਲਕੁਲ ਸਾਹਮਣੇ ਆ। akal takth sahib ਤੇ ਜੰਮੂ ਕਸ਼ਮੀਰ ਦੀ ਸੰਗਤ ਆਈ ਸੀ, ਏਕੇ ਦੀ ਗੱਲ ਕੀਤੀ ਆ, ਏਕੇ ਦੀ ਬਰਕਤ ਦੀ ਗੱਲ ਹੋਈ ਆ ਤੇ ਏਕਾ ਸੰਭਵ ਵੀ ਆ। ਅੰਮ੍ਰਿਤਸਰ ਐਲਾਨਨਾਮੇ ਦੀ ਗੱਲ ਕੀਤੀ ਆ ਭਾਈ ਸਾਹਿਬ ਨੇ, ਕਹਿੰਦੇ ਕਿ ਅੰਮ੍ਰਿਤਸਰ ਦੇ ਐਲਾਨਨਾਮੇ ਤੇ ਜੇ ਸਿਮਰਨਜੀਤ ਸਿੰਘ ਮਾਨ ਜਾਂ ਬਾਕੀ ਧਿਰਾਂ ਸਾਰੀਆਂ ਇਕੱਠੀਆਂ ਹੋ ਕੇ ਅੰਮ੍ਰਿਤਸਰ ਐਲਾਨਨਾਮੇ ਦੇ ਹਿਸਾਬ ਦੇ ਨਾਲ ਹੀ ਅਸੀਂ ਅਗਲੇ ਪਾਸੇ ਤੋਰ ਦਿੱਤਾ ਜਾਵੇ, ਉਸ ਗੱਲ ਨੂੰ ਗਾਂਹ ਤੋਰਿਆ ਜਾਵੇ ਤੇ ਅਕਾਲੀ ਦਲ ਬਹੁਤਾਤ ਦੇ ਵਿੱਚ ਜਿਹੜਾ ਇਸ ਟਾਈਮ ਤੇ ਖਿੰਡਿਆ ਹੋਇਆ ਵਾ ਉਹਨੂੰ ਇਕੱਠਾ ਕੀਤਾ ਜਾ ਸਕਦਾ ਵਾ। ਇੱਕ ਪਾਸੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਮਿਲਣ ਵਾਸਤੇ ਆਏ, ਸਲੌਤਾ ਵੀ ਕਰਕੇ ਗਏ ਆ ਤੇ ਪੱਕੇ ਤੌਰ ਤੇ ਜਥੇਦਾਰੀ ਦੇਣ ਦੀ ਵੀ ਗੱਲ ਕੀਤੀ ਆ ਜੰਮੂ ਕਸ਼ਮੀਰ ਦੀ ਸੰਗਤਾਂ ਨੇ। ਬਹੁਤਾਤ ਜੇ ਆਪਾਂ ਵੰਡੇ ਹੋਏ ਸਿੱਖਾਂ ਦੀ ਗੱਲ ਕਰਦੇ ਹਾਂ, ਬੇਸ਼ੱਕ ਜਥੇਬੰਦੀਆਂ ਹੋਣ, ਬਹੁਤਾਤ ਅਕਾਲੀ ਦਲ 'ਚ ਵੰਡੇ ਹੋਏ ਸਿੱਖਾਂ ਨੂੰ ਇਕੱਠੇ ਹੋਣ ਦੀ ਗੱਲ ਕੀਤੀ ਆ। ਵੇਖਦੇ ਹਾਂ ਏਕਾ ਕਦੋਂ ਤੱਕ ਸੰਭਵ ਆ। ਪਰ ਜੇ ਜੰਮੂ ਦੀ ਗੱਲ ਕਰਦੇ ਹਾਂ, ਜੰਮੂ ਦੇ ਵਿੱਚ ਜੋ ਮਾਹੌਲ ਬਣਿਆ ਸੀ ਕੁਝ ਦਿਨ ਪਹਿਲਾਂ ਜੰਗ ਵਾਲੇ ਮਾਹੌਲ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਹਮਲੇ ਦੀਆਂ ਘਟਨਾਵਾਂ ਦਾ ਵੀ ਇਹਨਾਂ ਵੀਰਾਂ ਨੇ ਖੰਡਨ ਕੀਤਾ। ਉਹ ਕਹਿੰਦੇ ਕਿ ਗੁਰਦੁਆਰਾ ਸਾਹਿਬ ਤੇ ਹਮਲਾ ਨਹੀਂ ਕੀਤਾ ਗਿਆ। ਹਾਂ, ਜਿਹੜਾ ਬੰਬ ਗੋਲਾ ਡਿੱਗਾ ਸੀ ਗੁਰਦੁਆਰਾ ਸਾਹਿਬ ਤੋਂ ਕੁਝ ਦੂਰੀ ਤੇ ਡਿੱਗਾ ਸੀ, ਉਹਦੇ ਜਦੋਂ ਡਿੱਗਦਾ ਵਾ ਗੋਲਾ ਤੇ ਦੂਰ ਦੁਰਾਡੇ ਤੱਕ ਜਿਹਦੀਆਂ ਖਿੜਕੀਆਂ ਵਾ ਜਾਂ ਬਹੁ ਮੰਜ਼ਲੀ ਇਮਾਰਤਾਂ ਵਾ ਉੱਥੇ ਨੁਕਸਾਨ ਜ਼ਰੂਰ ਹੁੰਦਾ ਵਾ, ਪਰ ਕੋਈ ਵੀ ਇਹੋ ਜਿਹੀ ਮਨਸ਼ਾ ਨਹੀਂ ਸੀ ਕਿਸੇ ਦੀ ਕਿ ਗੁਰਦੁਆਰਾ ਸਾਹਿਬ ਨੂੰ ਆਧਾਰ ਬਣਾ ਕੇ ਹੀ ਉੱਥੇ ਗੋਲਾ ਸੁੱਟਿਆ ਜਾਵੇ। ਹਾਂ, ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਦੀ ਜਿਹੜੀ ਮੌਤ ਹੋਈ ਸੀ ਉੱਥੇ, ਉਹ ਵੀ ਉਹ ਘਰ ਜਾ ਕੇ ਉਹਨਾਂ ਦੱਸਿਆ ਵੀਰਾਂ ਨੇ ਕਿ ਘਰ ਜਾ ਕੇ ਹੋਈ ਆ ਉਹਨਾਂ ਦੀ ਮੌਤ, ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਇਹੋ ਜਿਹੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ। ਤੇ ਨਾਲ ਨਾਲ ਹੀ ਉਹਨਾਂ ਏਕੇ ਦੀ ਗੱਲ ਕੀਤੀ ਆ, ਜੰਮੂ ਕਸ਼ਮੀਰ ਦੇ ਵਿੱਚ ਇੱਕ ਕਤਲ ਦੇ ਮਸਲੇ ਦੀ ਗੁੱਥੀ ਸੁਲਝਾਉਣ ਦੀ ਵੀ ਗੱਲ ਕੀਤੀ ਆ। ਉਹਨਾਂ ਨੇ ਕਿਹਾ ਕਿ ਸਿੰਘ ਸਾਹਿਬ ਨੇ ਆਸ਼ਵਾਸਨ ਦਿੱਤਾ ਵਾ, ਕਿਹਾ ਕਿ ਅਸੀਂ ਛੇਤੀ ਹੀ ਮਸਲਾ ਜਿਹੜਾ ਹਾਈਲਾਈਟ ਹੋਇਆ ਵਾ ਉਹ ਸੀ ਬੀ ਆਈ ਹੋਵੇ ਜਾਂ ਬਾਕੀ ਏਜੰਸੀਆਂ ਵਾ, ਉਹਨਾਂ ਨੇ ਗੱਲਬਾਤ ਕਰਨ ਤੋਂ ਬਾਅਦ ਦੇ ਵਿੱਚ ਕੁਛ ਨਾ ਕੁਛ ਮਸਲੇ ਦੇ ਜੜ੍ਹ ਤੱਕ ਤਹਿ ਤੱਕ ਜਾਣ ਦੀ ਗੱਲ ਕੀਤੀ ਆ। ਜੰਮੂ ਕਸ਼ਮੀਰ ਦੇ ਸਿੱਖ ਸੀ ਇਹ, ਜੇ ਆਪਾਂ ਜੰਮੂ ਦੀ ਗੱਲ ਕਰੀਏ ਜਾਂ ਕਸ਼ਮੀਰ, ਸਾਰੇ ਪਾਸਿਓਂ ਗੁਰਦੁਆਰਾ ਸਾਹਿਬਾਨ ਕਮੇਟੀਆਂ ਤੋਂ ਆਏ ਸੀ। ਹਾਂ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਮਿਲਣ ਤੋਂ ਬਾਅਦ 'ਚ ਕਿਤੇ ਨਾ ਕਿਤੇ ਹਾਂ ਪੱਕੀ ਹੁੰਗਾਰਾ ਮਿਲਣ ਤੋਂ ਖੁਸ਼ ਹੋ ਕੇ ਉਹ ਵਾਪਸ ਜੰਮੂ ਵਾਲੇ ਪਾਸੇ ਜਾ ਰਹੇ ਆ। ਪਰ ਬਾਰ-ਬਾਰ ਇੱਕੋ ਗੱਲ ਹੋ ਰਹੀ ਸੀ ਕਿ ਏਕਾ ਹੋਣਾ ਚਾਹੀਦਾ। ਜੋ ਅੰਦਰੋਂ ਸੁਨੇਹਾ ਲੈ ਕੇ ਆਇਆ, ਬਾਹਰ ਆਣ ਕੇ ਉਹਨਾਂ ਸੁਨੇਹਾ ਦਿੱਤਾ ਕਿ ਏਕਾ ਹੋਣਾ ਚਾਹੀਦਾ ਤੇ ਏਕੇ 'ਚ ਹੀ ਬਰਕਤ ਆ।